देखो कांग्रेस में है तो उनका अंदरूनी मामला जी मगर एक बात जरूर है कि खैरा साहब और सिद्धू साहब ही है या एक आधे और हैं जो कोई बात करके राजी है बाकी तो आपको पता ही है इनका एक एमपी है एक दो एमपी है मतलब मोर लॉयल देन द किंग वो मान पॉलिसी बाद चे करता है ਇੱਕ ਇਹਨਾਂ ਦਾ ਐਮਪੀਓ ਤਾੜੀਆਂ ਪਹਿਲਾਂ ਮਾਰਨੀ ਸ਼ੁਰੂ ਕਰ ਦਿੰਦਾ ਕਾਂਗਰਸ ਵਾਲਾ ਨੌਤਾਂ ਲੈਣ ਦੀ ਕੀ ਲੋੜ ਹੈ ਤੁਹਾਨੂੰ ਸਮਝ ਆਈ ਗਈ ਹੈ ਹੈ ਉਹ ਹੀ ਜਾਈ ਡਿਫਾਲਟਰ ਚ ਹੁਣ ਅੱਜ ਮੈਂ ਬੋਲਿਆ ਸ਼ਾਮ ਤੱਕ ਉਹਨੂੰ ਮੌਕਾ ਮਿਲ ਜਾਣਾ ਉਹਨੂੰ ਚਾਰ ਪ੍ਰੈਸ ਵਾਲੇ ਛੱਡ ਕੇ ਬੋਲ ਪੈਣਾ ਤੁਹਾਨੂੰ ਸਮਝ ਹੀ ਆ ਜਾਣੀ ਮੈਂ ਕਿਹਦੀ ਗੱਲ ਕਰਦਾ ਨੌਂ ਨਹੀਂ ਲੈਣ ਦੀ ਕੋ ਲੋਟ ਹੁੰਦੀ ਡਿਫਾਲਟਰਾਂ ਦੀ ਮਗਰ ਸਮਝੌਤਾ ਪ੍ਰਧਾਨ ਜੀ ਤੁਸੀਂ ਕਦੇ ਆਪਣਾ ਦੇਖਿਆ ਆਪਣੇ ਨੂੰ ਇਹਨੂੰ ਪਗਮ ਆਤਮਾਨ ਨੂੰ ਆਪ ਦੇ ਪ੍ਰਧਾਨ ਨੂੰ ਪ੍ਰਧਾਨ ਜੀ ਪ੍ਰਧਾਨ ਜੀ ਕਰਦੇ ਕਦੇ ਸੁਣਿਆ ਇਹਨੇ ਪਿਆਰ ਨਾਲ ਪ੍ਰਧਾਨ ਜੀ ਜਿੰਨੇ ਪਿਆਰ ਨਾਲ ਰਾਜੇ ਵੜਿੰਗ ਨੂੰ ਸੰਬੋਧਨ ਹੁੰਦਾ ਇੰਨਾ ਹੀ ਕਿਥੇ ਪਿਆਰ ਸਤਿਕਾਰ ਬੁੱਧਰਾਮ ਜੀ ਨੂੰ ਦੇ ਦੇਵੇ ਮੈਨੂੰ ਲੱਗਦਾ ਉਹ ਫੁੱਲੇ ਨਾਲ ਸਮਾਉਣ ਏਡਾ ਪੜਿਆ ਲਿਖਿਆ ਜੀ ਆ ਇੰਨੀਆਂ ਇੰਨੀਆਂ ਪੀ ਐਚ ਡੀਆਂ ਕੀਤੀਆਂ ਮੈਨੂੰ ਲੱਗਾ ਪਤਾ ਨਹੀਂ ਕਿੰਨੀਆਂ ਐਮ ਏ ਕਿੰਨਾ ਕੁਝ ਏਡਾ ਪੜਿਆ ਲਿਖਿਆ ਉਹਨੂੰ ਤਾਂ ਚੱਜ ਨਾਲ ਇੱਕਾਰੀ ਨਹੀਂ ਬੁਲਾਉਂਦੇ ਉਹ ਰਾਜੇ ਵੜਿੰਗ ਨੂੰ ਪ੍ਰਧਾਨ ਜੀ ਪ੍ਰਧਾਨ ਜੀ ਪ੍ਰਧਾਨ ਜੀ ਵੇਖੋ ਪ੍ਰਧਾਨ ਜੀ ਮੇਰੇ ਬਾਰੇ ਮੇਨੂੰ ਕਿਵੇਂ ਬੋਲਦੇ ਆ ਬਾਜਵਾ ਸਾ ਆ ਤੁਸੀਂ ਇਹ ਸਮਝੋ ਕੀ ਹੋ ਰਿਹਾ ਆਲ ਇਜ਼ ਨਾਟ ਵੈਲ ਹਾਂ ਲੋਕਾਂ ਦੀ ਗੱਲ ਦੋ ਤਿੰਨ ਕਾਂਗਰਸੀ ਚੁੱਕਦੇ ਆ ਬਾਕੀ ਦਾ ਆਪ ਦਾ ਹੀ ਮਸਲਾ ਚੁੱਕਦੇ ਆ ਸ਼ਾਮ ਨੂੰ ਕਿ ਸਾਡੇ ਤੇ ਨਾ ਵਿਜੀਲੈਂਸ ਪੈ ਜੀ ਨਹੀਂ ਸਮਝੌਤਾ ਕਈਆਂ ਦਾ ਤਾਂ ਪਹਿਲਾਂ ਹੀ ਕਾਂਗਰਸ ਦਾ ਹੋ ਗਿਆ ਸੀ ਜਿਹੜਿਆਂ ਦਾ ਵਿਜੀਲੈਂਸ ਨਹੀਂ ਪੈ ਰਹੀ ਜਿਨ੍ਹਾਂ ਨੇ ਕੰਮ ਵਾਵਾ ਕੀਤੇ ਆ ਉਹਨਾਂ ਦਾ ਸਮਝੌਤਾ ਤਾਂ 2 ਸਾਲ ਪਹਿਲਾਂ ਹੀ ਹੋ ਗਿਆ ਸੀ ਜਿੰਨਾ ਦਾ ਨਹੀਂ ਹੋਇਆ ਸੀ ਉਹਨਾਂ ਦੀ ਵਿਜਿਲੈਂਸ ਪਈ ਆ ਉਹਨਾਂ ਦਾ ਵੀ ਕਰੋਨ ਨੂੰ ਫਿਰਦੇ ਹੁਣ ਵਾਸ਼ਿੰਗ ਮਸ਼ੀਨ ਚੋਂ ਨਿਕਲਣਗੇ ਜੇ ਸਮਝੌਤਾ ਪੱਕਾ ਹੋ ਗਿਆ ਜਿਵੇਂ ਚੰਡੀਗੜ੍ਹ 'ਚ ਹੋਇਆ ਤੇ ਫਿਰ ਆਪਾਂ ਪੁੱਛਾਂਗੇ ਆਮ ਆਦਮੀ ਪਾਰਟੀ ਨੂੰ ਕਿਹੜਾ ਡਿਟਰਜੈਂਟ ਵਰਤਿਆ ਨਿਰਮਾ ਦੀ ਤਾਂ ਐਡ ਸੁਣੀ ਸੀ ਉਹਨਾਂ ਮਾਈ ਕੱਢ ਕੇ ਲਿਆਏ ਹੋਣਗੇ ਕੋਈ